ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖਹਿੜਾ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜੀ। ਸੋ ਖਹਿੜਾ ਸਾਹਿਬ, ਜੇ ਅੱਗੇ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨੀ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਮੋਗਾ ਦੇ ਵੱਲੋਂ WhatsApp ਦੇ ਉੱਤੇ ਰਵਨੀਤ ਸਿੰਘ ਬਿੱਟੂ ਅਤੇ ਬਿਕਰਮਜੀਤ ਸਿੰਘ ਮਜੀਠੀਆ ਨੂੰ ਸੋਧਣ ਦਾ ਜੋ ਐਲਾਨ ਕੀਤਾ ਗਿਆ ਹੈ, ਉਸ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੋੜ ਕੇ ਪ੍ਰਚਾਰਿਆ ਜਾ ਰਿਹਾ ਹੈ, ਜਦਕਿ ਪਾਰਟੀ ਦੇ ਵੱਲੋਂ ਇਸ ਡਰਾਮੇ ਨੂੰ ਵਾਰਸ ਪੰਜਾਬ ਦੇ ਗੁੱਟ ਨੂੰ ਬਦਨਾਮ ਕਰਨ ਦੀ ਰਾਜਨੀਤੀ ਸਾਜ਼ਿਸ਼ ਕਿਹਾ ਜਾ ਰਿਹਾ ਹੈ। ਅਸਲ ਦੇ ਵਿੱਚ ਇਹ ਕੀ ਵਰਤਾਂਤ ਸਿਰਜਿਆ ਜਾ ਰਿਹਾ ਹੈ? ਇਸ ਖਬਰ ਤੇ ਤੁਹਾਡਾ ਕੀ ਨਜ਼ਰੀਆ ਹੈ?
ਹਾਂ, ਇਹ ਗੱਲ ਇਹਨਾਂ ਦੇ ਚ ਬੜੀ ਇੱਕ ਬਰਨਿੰਗ ਟੌਪਿਕ ਹੈਗਾ, ਭਖਦਾ ਮਸਲਾ ਹੈਗਾ, ਕਿਉਂਕਿ ਜਿਹੜੀ ਮਤਲਬ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਜਿਹਨਾਂ ਦੀ ਭਰਤੀ ਹੋ ਰਹੀ ਹੈ, ਜਿਨ੍ਹਾਂ ਦੇ ਜਿਹੜੇ ਮੁਖੀ ਹੈਗੇ ਉਹ ਜੇਲ੍ਹ 'ਚ ਬੈਠੇ ਆ, ਡਿਬਰੂਗੜ੍ਹ ਬੈਠੇ ਭਾਈ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਜਿਹੜੇ ਹੈਗੇ ਆ।
ਹੂੰ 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 ਜੀ,
ਲੇਕਿਨ ਗੱਲ ਹੈਗੀ ਆ ਕਿ ਉਹਦੇ ਉਸੇ ਹੀ ਲੈਟਰ ਪੈਡ ਦੇ ਉੱਤੇ ਜਾਂ ਉਸ WhatsApp group ਤੇ 600 ਬੰਦਾ ਗਰੁੱਪ ਦਾ, ਉਹਦੇ ਵਿੱਚ ਸ਼ਰੇਆਮ ਹੀ ਮਤਲਬ ਇਹ ਚੈਟਿੰਗ ਚੱਲਦੀ ਹੈਗੀ ਹੈ, ਹਨਾ, ਵੀ ਮੇਰੇ ਕੋਲ ਅਸਲਾ ਹੋਵੇ ਮੈਂ ਕਿਹਦਾ ਪਹਿਲਾਂ ਸੋਧਾ ਲਾਉਣਾ, ਪਹਿਲਾਂ ਬਿੱਟੂ ਦਾ ਸੋਧਾ ਲਾਉਣਾ ਜਾਂ ਮਜੀਠੀਏ ਦਾ ਸੋਧਾ ਲਾਉਣਾ ਹੈਗਾ।
ਹਾਂਜੀ ਜੀ। ਹੂੰ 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 ਜੀ ਜੀ।
ਦੇਖੋ, ਜੇ ਇਹ ਗੱਲ ਦੇਖੀ ਜਾਵੇ ਤਾਂ ਗੱਲ ਚੰਗੀ ਨਹੀਂ ਗੀ।
ਹੂੰ
ਅੱਜ ਸੋਸ਼ਲ ਮੀਡੀਆ 'ਚ ਬਹੁਤ ਸਾਰੇ ਇੱਦਾਂ ਦੇ ਗਰੁੱਪ ਚੱਲ ਰਹੇ ਆ ਜਿਨ੍ਹਾਂ ਦੀ ਚੈਟਿੰਗ ਦੇ ਵਿੱਚ ਅਜਿਹੇ ਮਤਲਬ ਬੋਲ ਕਬੋਲ ਹੁੰਦੇ ਆ।
ਹੂੰ
ਕਈ ਵਾਰੀ ਲੋਕੀ ਗਾਲੀ ਗਲੋਚ ਵੀ ਕਰਦੇ ਆ ਕਿ ਕਿਸੇ ਮੰਤਰੀ, ਕਿਸੇ ਪ੍ਰਧਾਨ ਮੰਤਰੀ ਦੀ ਜਾਂ ਕਿਸੇ ਦੀ ਵੀ ਗੱਲ ਹੁੰਦੀ ਆ ਤੇ ਲੋਕੀ ਥੋੜ੍ਹਾ ਬਕਵਾਸ ਕਰਦੇ ਆ, ਉਹਦੇ ਉੱਤੇ ਕਿਸੇ ਦਾ ਕਿੰਤੂ ਪਰੰਤੂ ਨਹੀਂ ਹੋ ਰਿਹਾ।
ਬਿਲਕੁਲ ਜੀ। ਹੂੰ ਹੂੰ ਜੀ ਜੀ।
ਮਤਲਬ ਮੈਂ ਦੇਖਦਾ ਕਿ ਜਿੰਨਾ ਚਿਰ ਜੇ ਸੋਸ਼ਲ ਮੀਡੀਆ ਉੱਤੇ ਵੀ ਸਾਨੂੰ ਕੋਈ ਅਧਿਕਾਰ ਨਹੀਂ ਹੈਗਾ ਕਿਸੇ ਨੂੰ ਗਾਲਾਂ ਕੱਢਣ ਦਾ ਜਾਂ ਇੱਦਾਂ ਦੀ ਗੱਲ ਕਰਨ ਦਾ, ਜੇ ਉਹ ਚੱਲਦਾ ਤੇ ਉਹਨੂੰ ਰਾਖੀ ਕਿਹਨੇ ਕਰਨੀ ਹੈ?
ਹੂੰ ਹੂੰ
ਸਾਡਾ ਸਿਸਟਮ ਇੰਨਾ ਵਧੀਆ ਚਾਹੀਦਾ ਕਿ ਕਿਤੇ ਵੀ ਗਲਤ ਚੈਟਿੰਗ ਹੁੰਦੀ ਆ, ਉਹਦਾ ਮਤਲਬ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਜੀ ਬਿਲਕੁਲ, ਉਹਦਾ ਨੋਟਿਸ ਲੈਣਾ ਚਾਹੀਦਾ ਜੀ।
That's it.
ਜੀ ਜੀ।
ਹੁਣ ਉਹ ਨਹੀਂ ਹੋ ਰਿਹਾ, ਜਿਹਦੇ ਕਰਕੇ ਇਹ ਲੋਕਾਂ ਨੂੰ ਹੌਸਲਾ ਮਿਲ ਰਿਹਾ ਹੈਗਾ।
ਹੂੰ ਹੂੰ
ਬੇਸ਼ੱਕ ਰਵਨੀਤ ਬਿੱਟੂ ਨੇ ਮਤਲਬ ਤੌਖਲਾ ਜ਼ਾਹਰ ਕੀਤਾ ਕਿ ਮੇਰੇ ਕਤਲ ਦੀ ਮਤਲਬ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ, ਸਾਜ਼ਿਸ਼ ਕੀਤੀ ਜਾ ਰਹੀ ਆ।
ਹੂੰ ਸਾਜ਼ਿਸ਼ ਕੀਤੀ ਜਾ ਰਹੀ ਹੈ।
ਔਰ ਮਜੀਠੀਆ ਨੇ ਇਸ ਕਾਨਫਰੰਸ ਕਰਕੇ ਵੀ ਮਤਲਬ ਸਰਕਾਰ ਨੂੰ ਭੰਡਿਆ ਵਾ ਜਾਂ ਇਸ ਕੰਮ ਨੂੰ ਭੰਡਿਆ।
ਜੀ। ਹੂੰ ਹੂੰ
ਜੋ ਦੇਖੋ ਉਹਨਾਂ ਨੇ ਆਪਣਾ ਤਾਂ ਵਿਰੋਧ ਕਰਨਾ, ਲੇਕਿਨ ਡਰ ਵੀ ਹੁੰਦਾ।
ਹੂੰ ਜੀ ਬਿਲਕੁਲ।
ਰਾਜਨੀਤਿਕ ਨੇਤਾ ਜੀ ਇਸ ਲੈਵਲ ਦੇ ਹੈਗੇ ਆ ਜਿਨ੍ਹਾਂ ਨੂੰ ਉਹਨਾਂ ਨੂੰ ਇੱਕ ਜੇ ਉਹਨਾਂ ਨੇ ਆਖਿਆ, ਮਜੀਠੀਆ ਜੇ ਗੱਲ ਕਹਿੰਦਾ ਹੈਗਾ ਕਿ ਉਹ ਭਾਈ ਅੰਮ੍ਰਿਤਪਾਲ ਸਿੰਘ ਸ਼ੈਤਾਨ ਆਦਮੀ ਹੈਗਾ, ਲੇਕਿਨ ਉਹਦੀ ਸ਼ੈਤਾਨੀਅਤ ਹੈਗੀ ਆ, ਉਹ ਉਹਦਾ ਭੇਖ ਤੇ ਭਿੰਡਰਾਂ ਵਾਲੇ ਦਾ ਤੇ ਵਿੱਚੋਂ ਗੈਂਗਸਟਰਾਂ ਦੇ ਨਾਲ ਰਲਿਆ ਹੋਇਆ ਹੈਗਾ,
ਹੂੰ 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 ਜੀ ਜੀ, ਕਹਿੰਦੇ ਉਹ ਪ੍ਰਚਾਰਕ ਨਹੀਂ ਜੀ, ਉਹ ਢੋਂਗੀ ਨੇ। ਹੂੰ ਜੀ ਜੀ ਜੀ।
ਠੀਕ ਹੈ ਨਾ ਜੀ। ਹੁਣ ਜਦੋਂ ਤੁਸੀਂ ਇੱਦਾਂ ਦੇ ਸਲੋਗਨ ਬੋਲਦੇ ਆ ਤੇ ਮੇਰੇ ਖਿਆਲ ਨਾਲ ਉਹਦੇ ਜਿਹੜੇ ਚਹੇਤੇ ਹੈਗੇ ਆ, ਉਹ ਜਿਹੜੇ ਗੁੱਸੇਖੋਰ ਹੈਗੇ ਆ, ਉਹ ਜਵਾਬ ਦੇਣਗੇ।
ਹੂੰ ਜੀ, ਉਹ ਭੜਕਣਗੇ। ਹੂੰ
ਲੇਕਿਨ ਅਸੀਂ ਪਹਿਲਾਂ ਆਪ ਹੀ ਵਰਤਾਂਤ ਨਾ ਸਿਰਜੀਏ ਜਿਹਦੇ ਨਾਲ ਸਾਨੂੰ ਉਹਦਾ ਉਲਟਾ ਸਹਿਣ ਕਰਨਾ ਪਵੇ।
ਹੂੰ ਜੀ ਬਿਲਕੁਲ।
ਅਸੀਂ ਉਹਨਾਂ ਨੂੰ ਸਮਝਾ ਨਹੀਂ ਸਕਦੇ, ਲੇਕਿਨ ਉਹਨਾਂ ਨੇ ਰੋਟੀ ਵੀ ਇਸੇ ਕੰਮ ਦੀ ਖਾਣੀ ਹੈ।
ਹੂੰ
ਸਿਆਸਤਦਾਨ ਨੇ ਕੀ ਕਰਨਾ? ਜੇ ਸਿਆਸਤਦਾਨ ਪ੍ਰੋਬਲਮ ਕ੍ਰੀਏਟਰ ਨਾ ਹੋਵੇ ਤੇ ਫਿਰ ਕੀ ਕਰੂਗਾ ਉਹ?
ਹੂੰ
ਬੁੱਟੀਆਂ ਜੁੱਤੀਆਂ ਵਾਚ ਕਰੂ ਲੋਕਾਂ ਦੀਆਂ।
ਹੂੰ ਜੀ
ਉਹਦਾ ਕੰਮ ਹੀ ਹੈਗਾ ਕਿ ਮੈਂ ਪ੍ਰੋਬਲਮ ਕ੍ਰੀਏਟ ਕਰਾਂ।
ਜੀ ਜੀ।
ਗੱਲ ਸਾਨੂੰ ਇਸ ਗੱਲ ਦੀ ਅਫਸੋਸ ਵੀ ਆ ਕਿ ਕਿਸੇ ਗੱਲ ਦੇ ਇੱਦਾਂ ਦੀ ਗੱਲ ਹੋਣੀ, ਲੇਕਿਨ ਮੈਂ ਇਹ ਵੀ ਗੱਲ ਕਰਦਾ ਕਿ ਅੱਜ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਗਰੁੱਪ ਹੈਗਾ ਜਾਂ ਉਹਨਾਂ ਦੇ ਮਤਲਬ ਖਾਸ ਵਕੀਲ ਹੈਗੇ ਮਿਸਟਰ ਖਾਰਾ, ਉਹ ਜਦੋਂ ਵੀ ਗੱਲ ਕਰਦੇ ਹੈਗੇ ਉਹਨਾਂ ਨੇ ਕਦੀ ਇੱਦਾਂ ਦੇ ਨਹੀਂ ਬਦਬੂ ਆਈ ਕਿ ਉਹ ਕੋਈ ਹਿੰਦੂ ਸਿੱਖ ਦੀ ਗੱਲ ਕਰਦੇ ਹੋਣ ਜਾਂ ਉਹ ਕਿਸੇ ਦੇ ਖਿਲਾਫ ਕਰਦੇ ਹੋਣ ਜਾਂ ਉਹਨਾਂ ਨੇ ਕੋਈ ਇੱਦਾਂ ਦਾ ਕੋਈ ਟਾਸਕ ਫੋਰਸ ਬਣਾਈ ਹੋਵੇ ਜਿਨ੍ਹਾਂ ਨੇ ਕਰਕੇ ਉਹਨਾਂ ਨੇ ਮਤਲਬ ਲੋਕਾਂ ਨੂੰ ਅੱਤਵਾਦ ਫੈਲਾਉਣਾ ਹੋਵੇ, ਇੱਦਾਂ ਦੀ ਗੱਲ ਨਹੀਂ ਗੀ।
ਹੂੰ ਹੂੰ। ਜੀ ਜੀ।
ਜਦੋਂ ਇਹਨਾਂ ਨੇ ਪਾਰਲੀਮੈਂਟ ਇਲੈਕਸ਼ਨ ਜਿੱਤਣ ਤੋਂ ਬਾਅਦ ਉਹਨਾਂ ਨੇ ਚੇਂਜ ਕੀਤੀ ਆ ਕਿ ਲੋਕ ਸਾਡੇ ਨਾਲ ਖੜ੍ਹੇ ਆ ਤੇ ਲੋਕਾਂ ਨੂੰ ਆਪਣੇ ਨਾਲ ਚੱਲਣ ਲਈ, ਚਲਾਉਣ ਲਈ ਸਾਨੂੰ ਆਪਣੀ ਚੇਂਜ ਕਰਨੀ ਪੈਣੀ ਆ।
ਹੂੰ ਹੂੰ। ਹੂੰ।
ਔਰ ਮਾਘੀ ਦੇ ਉੱਤੇ ਉਹਨਾਂ ਨੇ ਇਸ ਗੱਲ ਨੂੰ ਸਪਸ਼ਟ ਕੀਤਾ ਸੀਗਾ ਕਿ ਅਸੀਂ ਪੰਜਾਬੀਆਂ ਲਈ ਗੱਲ ਕਰ ਰਹੇ ਹਾਂ, ਖਾਲਿਸਤਾਨ ਦੀ ਗੱਲ ਨਹੀਂ ਕਰਦੇ।
ਹੂੰ।
ਅਸੀਂ ਹਿੰਦੂ ਸਿੱਖ ਦੀ ਏਕਤਾ ਦੀ ਗੱਲ ਕਰਦੇ ਹਾਂ, ਅਸੀਂ ਆਪਣੇ ਜੇ ਵੀ ਰੱਖਦੇ ਹੈਗੇ ਹਾਂ।
ਜੀ ਜੀ ਜੀ।
ਤੇ ਜਦੋਂ ਇਹ ਗੱਲ ਕਰਦੇ ਹਾਂ ਤੇ ਜਿਹੜੇ ਦੂਜੇ ਵੀ ਕਹਿੰਦੇ ਉਹਨਾਂ ਨੂੰ ਨਹੀਂ ਪਚਦੀ ਗੱਲ ਇਹ, ਹਨਾ, ਕਿਉਂਕਿ ਉਸ ਤੋਂ ਪਹਿਲਾਂ ਉਹਨੇ ਗੱਲ ਕੀਤੀ ਹੈਗੀ ਆ।
ਹੂੰ। ਹਾਂਜੀ। ਜੀ।
ਹੁਣ ਭਾਈ ਅੰਮ੍ਰਿਤਪਾਲ ਸਿੰਘ ਤੇ ਗੱਲ ਆਉਂਦੀ ਆ ਵੀ ਉਹ ਗੈਂਗਸਟਰਾਂ ਦੇ ਨਾਲ ਜੁੜਿਆ ਹੋਇਆ, ਇੱਥੋਂ ਤੱਕ ਕਿ ਉਹਨਾਂ ਨੇ ਗੱਲ ਕਹੀ ਆ ਕਿ ਮਜੀਠੀਆ ਨੇ ਗੱਲ ਆਖੀ ਆ ਕਿ ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ, ਕੇਂਦਰੀ ਏਜੰਸੀਆਂ ਤੋਂ ਹੋਣੀ ਚਾਹੀਦੀ ਆ।
ਹਾਂਜੀ।
ਉਹ ਕਹਿੰਦੇ ਵੀ ਪੰਜਾਬ ਸਰਕਾਰ ਨਹੀਂ ਇੱਦਾਂ ਦੀ।
ਉਹ ਕਹਿੰਦੇ ਜੀ ਪੰਜਾਬ ਸਰਕਾਰ ਦੇ ਕੋਲ ਤਾਂ ਇਹ ਸਬੂਤ ਪਹਿਲਾਂ ਹੀ ਪਏ ਸੀਗੇ ਸਾਰੇ।
ਸਬੂਤ ਪਏ ਆ, ਕਹਿੰਦੇ ਪੰਜਾਬ ਸਰਕਾਰ ਦੇ ਹੁੰਦਿਆਂ ਹੀ ਉਹ ਬੰਦੇ ਰਫਲਾਂ ਦੇ ਨਾਲ ਹੀ ਵਹੀਰਾਂ ਘੱਤਦੇ ਰਹੇ ਹੈਗੇ ਆ ਤੇ ਉਹ ਕਰਦੇ ਰਹੇ ਤੇ ਪੰਜਾਬ ਸਰਕਾਰ ਨੂੰ ਪਤਾ ਹੀ ਨਹੀਂ ਸੀਗਾ।
ਜੀ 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 ਜੀ। ਹੂੰ।
ਜਦੋਂ ਪਾਣੀ ਗਲ ਤੋਂ ਉੱਪਰ ਲੰਘਿਆ ਤੇ ਫਿਰ ਜਾ ਕੇ ਉਹਨਾਂ ਨੇ ਗਲੋਂ ਫੜਿਆ ਹੈਗਾ ਵੀ ਤੁਸੀਂ ਉਹ ਹਾਲਾਤ ਕਿਉਂ ਸਿਰਜਦੇ ਹੋ?
ਜੀ ਜੀ ਜੀ। ਜੀ।
ਸਰਕਾਰਾਂ ਦੀ ਡਿਊਟੀ ਬਣਦੀ ਆ ਕਿ ਜਦ ਸੱਪ ਨੂੰ ਸਿਰ ਚੱਕਣ ਤੋਂ ਪਹਿਲਾਂ ਮਾਰੇ, ਤੇ ਜਦੋਂ ਤੁਸੀਂ ਸੱਪ ਨੇ ਫੁੰਕਾਰੇ ਮਾਰਤੇ ਆ, ਜਦੋਂ ਤੁਸੀਂ ਆਪਣਾ ਦਿਖਾ ਹੀ ਦਿੱਤਾ, ਤੇ ਫਿਰ ਤੁਸੀਂ ਭਾਵੇਂ ਬੀਨ ਵਜਾਓ ਤੇ ਭਾਵੇਂ ਤੁਸੀਂ ਕੋਈ ਜੋਗੀ ਲੈ ਕੇ ਆਓ, ਉਹ ਇੱਕ ਬਾਅਦ ਦੀਆਂ ਗੱਲਾਂ ਹੈਗੀਆਂ।
ਬਿਲਕੁਲ ਸਹੀ ਜੀ। ਹੂੰ। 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 ਬਿਲਕੁਲ ਜੀ। ਹੂੰ।
ਇਸ ਕਰਕੇ ਦੋਸ਼ੀ ਤਾਂ ਕਿ ਸਰਕਾਰਾਂ ਵੀ ਦੋਸ਼ੀ ਹੈਗੀਆਂ, ਲੇਕਿਨ ਗੱਲ ਹੈਗੀ ਆ ਕਿ ਅਸੀਂ ਉਹਨਾਂ ਨੂੰ ਦੋਸ਼ੀ ਇਸ ਕਰਕੇ ਬਣਾਉਂਦੇ ਆ ਕਿ ਜਿਹੜੀ ਉਹਨਾਂ ਦੀ ਥਿੰਕ ਟੈਂਕ ਹੈਗਾ, ਲੇਕਿਨ ਠੀਕ ਆ ਉਹਨਾਂ ਕੋਲ ਬੁੱਧੀਜੀਵੀ ਸੈੱਲ ਹੈ ਨਹੀਂਗਾ, ਉਹਨਾਂ ਕੋਲ ਇੱਦਾਂ ਦਾ ਕੋਈ ਥਿੰਕ ਟੈਂਕ ਹੈ ਨਹੀਂਗਾ ਜਿਹੜਾ ਕੋਈ ਖਾਸ ਫੈਸਲਾ ਕੁਨ ਗੱਲ ਕਰ ਸਕੇ।
ਜੀ ਜੀ। ਹੂੰ। ਹੂੰ। ਹੂੰ ਹੂੰ ਹੂੰ।
ਲੇਕਿਨ ਉਹਨਾਂ ਦਾ ਇਹ ਦਾਅਵਾ ਹੈਗਾ ਕਿ ਜੇਕਰ ਅਸੀਂ 24 ਦੇ ਵਿੱਚ ਦੋ ਪਾਰਲੀਮੈਂਟ ਦੀਆਂ ਮਤਲਬ ਚੋਣਾਂ ਜਿੱਤੀਆਂ ਹੈਗੀਆਂ ਤੇ ਉਹਦੇ ਵਿੱਚ ਰਿਕਾਰਡ ਤੋੜੇ ਆ, ਤੇ ਜਿਹੜੀਆਂ 27 ਦੇ ਵਿੱਚ ਸਾਡੀ ਸਰਕਾਰ ਬਣਨ ਦੀ ਸੰਭਾਵਨਾ ਹੈਗੀ ਆ।
ਹਾਂਜੀ। ਹੂੰ।
ਉਹ ਕਹਿੰਦੇ ਵੀ ਜਿਹੜੇ ਮਤਲਬ ਹੈਗੇ ਆ ਅਸੀਂ ਜੇਲ੍ਹ 'ਚ ਬੈਠੇ ਨੂੰ ਮੁੱਖ ਮੰਤਰੀ ਬਣਾਵਾਂਗੇ, ਠੀਕ ਆ।
ਹੂੰ। ਜੀ।
ਔਰ ਗੱਲ ਸੱਚ ਵੀ ਹੋ ਸਕਦੀ ਆ, ਕਿਉਂਕਿ ਪੰਜਾਬ ਇਹ ਮਤਲਬ ਭੇਡਾਂ ਦਾ ਸਟੇਟ ਹੈਗੀ ਆ, ਇਹਨਾਂ ਦਾ ਪਤਾ ਨਹੀਂ ਕਿੱਦਾਂ ਤੁਰ ਪੈਣਾ ਹੈਗਾ।
ਹੂੰ। ਜੀ। ਬਿਲਕੁਲ ਜੀ, ਬਿਲਕੁਲ।
ਇਹ ਜਦੋਂ ਕਹਿਣਾ ਨਹੀਂ ਉਹ ਅਸੀਂ ਥੱਕ ਗਏ ਸੀ ਅਕਾਲੀਆਂ ਕਾਂਗਰਸੀਆਂ ਤੋਂ, ਤਾਂ ਆਮ ਆਦਮੀ ਪਾਰਟੀ ਕਹਿੰਦੇ ਹੁਣ ਆਮ ਆਦਮੀ ਪਾਰਟੀ ਉਦੋਂ ਵੀ ਭੈੜੀ ਨਿਕਲੀ ਆ, ਹੁਣ ਚੌਥੀ ਧਿਰ ਲੈ ਕੇ ਆਉਣੀ ਆ, ਹੁਣ ਚੌਥੀ ਧਿਰ ਵੀ ਕੀ ਆ ਜੂਗੀ।
ਹੂੰ। ਹੂੰ। ਚੌਥੀ ਧਿਰ ਲਈ ਜੀ, ਬਿਲਕੁਲ। ਹੂੰ।
ਅਸੀਂ ਖੁਦ ਨੂੰ ਨਹੀਂ ਪਰਖ ਰਹੇ, ਅਸੀਂ ਖੁਦ ਨਹੀਂ ਸੋਚ ਰਹੇ ਵੀ ਅਸੀਂ ਕੀ ਕਰਨਾ।
ਹੂੰ। ਜੀ।
ਲੇਕਿਨ ਅੱਜ ਤੱਕ ਮੈਂ ਦੇਖਿਆ ਕਿ ਜਿਹੜੀਆਂ ਵਿਰੋਧੀ ਪਾਰਟੀਆਂ ਦੇ ਵੱਲੋਂ ਵੀ ਮੈਨੂੰ ਕੋਈ ਸੰਜੀਦਾ ਗੱਲ ਨਹੀਂ ਸਾਹਮਣੇ ਆਈ, ਕੋਈ ਸੰਜੀਦਾ ਵਿਕਲਪ ਵੀ ਨਹੀਂ ਆ ਰਿਹਾ।
ਹੂੰ।
ਜਿਹੜੀਆਂ ਵਿਰੋਧੀ ਪਾਰਟੀਆਂ ਉਹਨਾਂ ਦੇ ਕੋਲ ਕੋਈ ਸੰਜੀਦਾ ਵਿਕਲਪ ਨਹੀਂ ਆ ਰਿਹਾ ਕਿ ਜਿਹੜੇ ਲੋਕਾਂ ਦੇ ਵਿੱਚ ਵਿਸ਼ਵਾਸ ਬਣ ਸਕੇ।
ਹੂੰ ਹੂੰ।
ਅੱਜ ਰਾਜਨੀਤੀ ਜਾਂ ਰਾਜਨੀਤਿਕ ਜਿੰਨੇ ਵੀ ਲੋਕ ਹੈਗੇ ਆ, ਇਹਨਾਂ ਦੇ ਪ੍ਰਤੀ ਲੋਕਾਂ ਦੇ ਮਨਾਂ 'ਚ ਨਫ਼ਰਤ ਪੈਦਾ ਹੋ ਗਈ ਹੈ।
ਹੂੰ।
ਇਹ ਚੰਗੀ ਵੀ ਗੱਲ ਕਹਿਣ, ਲੋਕ ਉਹਨੂੰ ਬੁਰੀ ਗੱਲ ਮੰਨਦੇ ਆ, ਵਿਸ਼ਵਾਸ ਖਤਮ ਹੋ ਗਿਆ।
ਹੂੰ। ਬਿਲਕੁਲ ਜੀ। ਹੂੰ।
ਤੁਸੀਂ ਦੇਖੋ ਕਿ ਭਾਰਤੀ ਲੋਕਤੰਤਰ ਦੇ ਵਿੱਚ ਔਰ ਜਦੋਂ ਲੋਕਾਂ ਨੇ ਇੱਕ ਵਿਸ਼ਵਾਸ ਦੇ ਜਿੱਤਣਾ ਸੀ, ਭਰੋਸਾ ਜਿੱਤਣਾ ਸੀ, ਤੇ ਉਸ ਤੋਂ ਬਾਅਦ ਰਿਜ਼ਲਟ ਕੀ ਆਉਂਦਾ? ਕੁਝ ਵੀ ਨਹੀਂ।
ਹੂੰ।
ਜਿਹੜੀ ਹੁਣ ਮੌਜੂਦਾ ਸਰਕਾਰ ਹੈਗੀ ਆ, ਜਿਹੜੀਆਂ ਗਰੰਟੀਆਂ ਜਾਂ ਭਰੋਸਾ ਜਾਂ ਝੂਠ ਬੋਲ ਕੇ, ਹਨਾ, ਇਹਨਾਂ ਨੇ ਲੋਕਾਂ ਨੂੰ ਵਰਗਲਾ ਕੇ ਸਰਕਾਰਾਂ ਬਣਾ ਲਈਆਂ, ਜਦੋਂ ਸਾਡੇ ਸਾਹਮਣੇ ਨਹੀਂ ਨਿਕਲ ਰਿਹਾ ਤੇ ਫਿਰ ਲੋਕ ਕੀ ਕਰਨ?
ਜੀ। ਹੂੰ। ਹੂੰ। ਹੂੰ।
ਲੋਕਾਂ ਦਾ ਕੰਮ ਇਹੀ ਆ ਵੀ ਇਹ ਲੁੱਟੇ ਪੁੱਟੇ ਜਾਇਆ ਕਰਨ, ਹਰ ਵੀ ਲੋਕ ਇਹਨਾਂ ਨੂੰ ਠੱਗ ਲਿਆ ਕਰਨ, ਠੀਕ ਹੈ ਨਾ?
ਜੀ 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 ਜੀ। ਹੂੰ।
ਇਸ ਕਰਕੇ ਮੈਨੂੰ ਲੱਗਦਾ ਹੈਗਾ ਕਿ ਜਿਹੜਾ ਤੁਸੀਂ ਗੱਲ ਕੀਤੀ ਹੈਗੀ ਆ ਕਿ ਜਿਹੜੀ ਗੱਲ ਉੱਠੀ ਤਾਂ ਹੈਗੀ ਆ ਵੀ ਜਦੋਂ ਉਹਨਾਂ ਨੇ ਇਹ ਕਿਹਾ, ਸਾਡੀ ਈਵਨ ਦੇ ਐਡਵੋਕੇਟ ਖਾਰੇ ਦੀ ਗੱਲ ਬੜੀ ਵਧੀਆ ਲੱਗੀ ਮੈਨੂੰ।
ਹੂੰ। ਜੀ।
ਉਹ ਕਹਿੰਦੇ ਵੀ ਜਿਹੜਾ ਵੀ ਹੈਗਾ ਵਾ, ਜਿਹਨੇ ਗੱਲ ਕੀਤੀ ਆ, ਸਰਕਾਰ ਉਹ ਤੇ ਐਕਸ਼ਨ ਲਵੇ,
ਹੂੰ, ਜੀ ਹਾਂਜੀ, ਉਹੀ ਤਾਂ ਹੈ ਗੱਲ ਜੀ।
ਜੇ ਅਸੀਂ ਵਿਰੋਧ ਕਰਾਂਗੇ ਤਾਂ ਗੱਲ ਕਰੋ।
ਹਾਂਜੀ।
ਪਰ ਲੋਕ ਦੋਗਲੇ ਵੀ ਆ, ਲੋਕ ਦੋਗਲੇ ਵੀ ਆ।
ਹੂੰ।
ਕਦੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਮਜੀਠੀਆ ਗਰੁੱਪ ਵਰਗੇ ਤੇ ਉਹਨੂੰ ਸ਼ੈਤਾਨ ਕਹਿੰਦੇ, ਭੰਡਲਾਂ ਦਾ ਰੂਪ ਕਹਿੰਦੇ, ਦੂਜਾ ਵਿਗੜਿਆ ਰੂਪ ਕਹਿੰਦੇ ਆ।
ਜੀ ਜੀ ਜੀ।
ਤੇ ਦੂਜੇ ਪਾਸੇ ਜਦੋਂ ਤੇ NSA ਲਾਗੂ ਹੁੰਦੀ ਆ ਤੇ ਫਿਰ ਜਥੇਦਾਰ ਕੁਲਦੀਪ ਸਿੰਘ ਗੜਗੱਜ ਕਹਿੰਦੇ ਵੀ ਇਹ ਪਾਪ ਕੀਤਾ ਹੈਗਾ, ਹਨਾ?
ਹੂੰ। ਹੂੰ।
ਫਿਰ ਤੁਸੀਂ ਵਿਰੋਧ ਵੀ ਕਰਦੇ ਆ ਵੀ ਜਾਂ ਤੇ ਤੁਸੀਂ ਉਹਦਾ ਵਿਰੋਧ ਕਰੋ ਜਾਂ ਉਹਦੇ ਹੱਕ 'ਚ ਖੜੇ ਹੋ ਜਾਓ, ਹਨਾ?
ਬਿਲਕੁਲ ਜੀ, ਬਿਲਕੁਲ ਜੀ।
ਫਿਰ ਲੋਕਾਂ ਨੂੰ ਗੁੰਮਰਾਹ ਨਾ ਕਰੋ।
ਹੂੰ।
ਜਦੋਂ ਇਦਾਂ ਦੀਆਂ ਇਹਨਾਂ ਦੀਆਂ ਪਾਲਿਸੀਆਂ ਹੁੰਦੀਆਂ ਨਾ ਵੀ ਕਹਿਣਾ ਕੁਝ ਤੇ ਕਰਨਾ ਕੁਝ, ਫਿਰ ਨਾ ਵਿਸ਼ਵਾਸ ਉੱਠ ਜਾਂਦਾ ਹੈਗਾ, ਫਿਰ ਲੋਕਾਂ ਦੇ ਵਿੱਚ ਮਨਾਂ ਦੇ ਵਿੱਚ ਉਹ ਗੱਲ ਕਰਮ ਨਹੀਂ ਰਹਿੰਦੀ।
ਹੂੰ। ਹੂੰ।
ਅੱਜ ਇਹ ਸਰਕਾਰਾਂ ਇਸੇ ਕਰਕੇ ਸਰਕਾਰਾਂ ਦੀਆਂ, ਸਰਕਾਰ ਕਹਿਣਾ ਮੇਰੀ ਸਰਕਾਰ ਹੈ, ਮੇਰੀ ਸਰਕਾਰ ਦਾ ਮਤਲਬ ਹੁੰਦਾ ਵੀ ਮੇਰਾ ਭਰੋਸਾ, ਮੇਰਾ ਵਿਸ਼ਵਾਸ, ਹਨਾ, ਜਿਹੜੀ ਮੇਰੀ ਸੁਰੱਖਿਆ ਵਾ, ਮੇਰੇ ਰੁਜ਼ਗਾਰ ਲਈ ਕੰਮ ਕਰਦੀ ਆ।
ਹੂੰ। ਜੀ ਬਿਲਕੁਲ। ਹੂੰ।
ਤੇ ਅੱਜ ਤੇ ਮੇਰੀ ਸਰਕਾਰ ਤੇ ਮੇਰੇ ਖਿਆਲ ਗਵਰਨਰ ਵੀ ਕਹਿਣੋਂ ਹਟ ਗਿਆ, ਹਨਾ?
ਹੂੰ। ਬਿਲਕੁਲ।
ਤੇ ਗਵਰਨਰ ਸਾਹਿਬ ਨੂੰ ਵੀ ਕੁਝ ਹੋਰ ਕਹਿਣਾ ਪੈ ਰਿਹਾ, ਜਿਹੜੀ ਸਰਕਾਰ ਬਣੀ ਉਹਨੂੰ ਵੀ ਹੋਰ ਕਹਿਣਾ ਪੈ ਰਿਹਾ।
ਜੀ।
ਲੇਕਿਨ ਇਹਨਾਂ ਹਾਲਾਤਾਂ ਦੇ ਵਿੱਚ ਮੈਂ ਇਹ ਮੰਨਦਾ ਕਿ ਜਿਹੜੀ ਸਾਡੀ ਨਾ ਜਿਹੜੀ ਸੁਰੱਖਿਆ ਹੈਗੀ ਆ, ਉਹਦੀ ਬੜੀ ਬੇਯਕੀਨੀ ਹੈਗੀ ਆ।
ਹੂੰ। ਹੂੰ।
ਗੱਲ ਇਹ ਨਹੀਂ ਕਿ ਸਾਡੀ ਜਿਹੜੀ ਸੁਰੱਖਿਆ ਵਾਲੀ ਫੋਰਸ ਹੈਗੀ ਆ। ਮੈਨੂੰ ਨਾ ਇੱਕ ਦਿਨ ਇੱਕ ਪੁਲਿਸ ਦਾ ਅਧਿਕਾਰੀ ਨਾਲ ਮੇਰੀ ਗੱਲ ਹੋ ਰਹੀ ਸੀ, ਕਿਸੇ ਨਾਲ, ਚੰਗੇ ਨਾਲ, ਵੱਡੇ ਨਾਲ, ਤੇ ਮੈਂ ਉਹਨੂੰ ਪੁੱਛਿਆ ਵੀ ਤੁਸੀਂ ਇੰਨਾ ਕੁਝ ਕਰ ਰਹੇ ਹੋ, ਕੀ ਕਰ ਰਹੇ ਹੋ?
ਅੱਛਾ ਜੀ। ਹੂੰ ਹੂੰ।
ਕਹਿੰਦਾ ਕੁਝ ਵੀ ਨਹੀਂ ਕਰ ਰਹੇ।
ਅੱਛਾ ਜੀ।
ਮੈਂ ਕੀ ਗੱਲ? ਕਹਿੰਦਾ ਸਾਡੇ 'ਚ ਟੈਨਸ਼ਨ ਇੰਨੀ ਪਾਈ ਸਰਕਾਰ ਨੇ, ਇੰਨੇ ਟੈਂਸ ਵਾ ਕਿ ਸਾਡੇ ਕੋਲ ਫੋਰਸ ਹੀ ਹੈ ਨਹੀਂ।
ਹੂੰ ਹੂੰ। ਹੂੰ।
ਸਾਡੇ ਕੋਲ ਅੱਜ ਇੱਕ ਥਾਣੇ ਦੇ ਵਿੱਚ ਜਿੱਥੇ 80-85 ਬੰਦੇ ਹੁੰਦੇ ਸੀਗੇ, ਅੱਜ ਕਹਿੰਦੇ 25 ਬੰਦੇ ਆ।
ਹਾਂਜੀ। ਹੂੰ।
ਠੀਕ ਆ, ਤੁਸੀਂ ਕਿਸੇ ਚਲ ਜਾਓ ਰਸਤੇ ਚੌਂਕ ਚਲ ਜਾਓ, ਚੌਂਕ ਦੇ ਵਿੱਚ ਤੁਹਾਨੂੰ ਥਾਣੇਦਾਰ ਮਿਲਣਗੇ, ਤੁਹਾਨੂੰ ਸਿਪਾਹੀ ਹੌਲਦਾਰ ਮਿਲਣਗੇ ਨਹੀਂ, ਨਵੀਂ ਭਰਤੀ ਨਹੀਂ ਹੋਈ,
ਹੂੰ। ਹੂੰ। ਪਰ ਕਾਰਨ ਕੀ?
ਘਰ ਭਰਤੀ ਨਹੀਂ ਹੋ ਰਹੀ।
ਹੂੰ।
ਜਦੋਂ ਤੁਸੀਂ ਗੱਲਾਂ ਤੇ ਕਰ ਰਹੇ ਆ, ਅਕਸਰ 270 ਜੋ ਰੂਲ ਹੈ ਨਾ, 270 ਬੰਦਿਆਂ ਮਗਰ ਇੱਕ ਆਦਮੀ ਦੀ ਲੋੜ ਹੈ, ਠੀਕ ਆ।
ਹੂੰ। ਜੀ।
ਅੱਜ ਇੱਕ ਥਾਣੇ ਦੇ ਵਿੱਚ 1 ਲੱਖ ਬੰਦੇ ਦੀ ਮਤਲਬ 25 ਬੰਦੇ ਆ।
ਹੂੰ।
ਹਨਾ? ਜਦੋਂ ਤੁਹਾਡੀ ਅਨਾਰਕੀ ਹਿਸਾਬ ਦੀ ਹੋਵੇ, ਸਰਕਾਰਾਂ ਸੁਰੱਖਿਆ ਦਾ ਦਾਅਵਾ ਕਰਦੇ ਹੋਣ ਔਰ ਇਹ ਵੀ ਕਰਦੇ ਸਾਡੇ ਕੋਲ ਵੀ ਹੁਣ ਨਵਾਂ ਯੰਤਰ ਆ ਗਿਆ, AI ਆ ਗਈ ਆ, ਆਰਟੀਫਿਸ਼ਲ ਇੰਟੈਲੀਜੈਂਸੀ ਆ ਗਈ ਆ।
ਹੂੰ ਹੂੰ ਹਾਂਜੀ ਜੀ।
AI ਦੇ ਨਾਲ ਕੀ ਕਰ ਲਓਗੇ ਤੁਸੀਂ? AI ਨਾਲ ਠੀਕ ਆ ਕਿ ਤੁਹਾਡੇ ਕੋਲ ਕੁਝ ਡਿਜੀਟਲ ਤਰੀਕੇ ਨਾਲ ਲੋਕੇਟ ਕਰਨਾ ਸੌਖਾ ਹੋ ਗਿਆ, ਐਡਵਾਂਸਮੈਂਟ ਆ ਗਈ ਹੈ ਟੈਕਨੋਲੋਜੀ ਦੇ ਵਿੱਚ, ਪਰ ਜਿਹੜਾ ਕ੍ਰਿਮੀਨਲ ਆ ਉਹਨੂੰ ਫੜਨ ਨੂੰ ਟਾਈਮ ਕਿਉਂ ਲੱਗਦਾ?
ਹੂੰ ਹੂੰ ਕੁਛ ਐਡਵਾਂਸ ਆ ਗਈਆਂ ਕੁਝ ਚੀਜ਼ਾਂ ਨਾ। ਜੀ ਜੀ ਜੀ। ਹੂੰ ਹੂੰ ਬਿਲਕੁਲ।
ਜਿਹੜਾ ਕ੍ਰਾਈਮ ਕਿਉਂ ਹੋ ਰਿਹਾ?
ਹੂੰ
ਕ੍ਰਾਈਮ ਦੇ ਵਿੱਚ ਪਿੱਛੇ ਜਿਹੜੇ ਮਤਲਬ ਉਹਦੇ ਕਾਰਨ ਤੇ ਪ੍ਰਭਾਵ ਦੀ ਜਿਹੜੀ ਮਤਲਬ ਥਿਊਰੀ ਹੈਗੀ ਆ, ਉਹ ਗੈਪ ਕਿਉਂ ਹੋ ਗਈ ਆ?
ਹੂੰ
ਤੁਸੀਂ ਸਲੋਗਨ ਕੁਝ ਦੇ ਰਹੇ ਹੋ, ਤੁਹਾਡਾ ਜਿਹੜਾ ਹੈਗਾ ਵਰਤਾਰਾ ਕੁਝ ਹੋਰ ਚੱਲ ਰਿਹਾ ਹੈਗਾ, ਬਹੁਤ ਫਰਕ ਹੈਗਾ।
ਹੂੰ ਹੂੰ ਕਹਿਣੀ ਤੇ ਕਰਨੀ 'ਚ ਬਹੁਤ ਫਰਕ ਹੋ ਰਿਹਾ। ਜੀ।
ਇਸ ਕਰਕੇ ਨਾ ਨਹੀਂ ਲੱਗਦਾ ਕਿ ਅੱਜ ਮੈਨੂੰ ਨਹੀਂ ਲੱਗਦਾ ਕਿ ਜਦੋਂ ਨਾ ਕੋਈ ਵੀ ਬੰਦਾ ਘਰੋਂ ਨਿਕਲਦਾ ਅੱਜ ਦੇ ਯੁੱਗ ਦੇ ਵਿੱਚ, ਉਹ ਜੋ ਸ਼ਾਮ ਨੂੰ ਘਰ ਜਾਂਦਾ ਤੇ ਘਰ ਦੇ ਨਾ ਉਦੋਂ ਉਹਨੂੰ ਪਾਣੀ ਪਿਲਾਉਂਦੇ ਆ ਵੀ ਸ਼ੁਕਰ ਆ ਸਾਡਾ ਸੁੱਖ ਨਾਲ ਬੰਦਾ ਵਾਪਸ ਆ ਗਿਆ।
ਹੂੰ ਜੀ। ਹੂੰ ਹੂੰ ਸੁੱਖ ਮਨਾਉਂਦੇ ਆ ਜੀ। ਜੀ ਜੀ ਜੀ।
ਜਦੋਂ ਇਹ ਹਾਲਾਤ ਹੋ ਜਾਣ ਤੇ ਉਦੋਂ ਨਹੀਂ ਚੰਗੇ ਹੁੰਦੇ।
ਹੂੰ ਹੂੰ
ਤੇ ਅੱਜ ਇਹ ਜੋ ਕੁਝ ਵਾਪਰ ਰਿਹਾ ਨਾ ਕਰਮ, ਇਹ ਸਰਕਾਰਾਂ ਸਰਕਾਰਾਂ ਨਹੀਂ ਰਹੀਆਂ।
ਹੂੰ ਹੂੰ ਹੂੰ
ਅੱਛਾ, ਉਹ ਜੇ ਡੰਡਾ ਚਲਾਉਂਦੇ ਹੈਗੇ, ਜੇ ਡੰਡਾ ਪੁੱਠਾ ਚਲਾਉਂਦੇ ਆ, ਡੰਡਾ ਚਲਾ ਰਿਹਾ ਕਿ ਤੁਸੀਂ ਇੱਕ ਨਵੀਂ ਬੁਲਡੋਜ਼ਰ ਨੀਤੀ ਚਲਾ ਲਈ, ਹਨਾ, ਉਹ ਲੋਕਾਂ ਨੂੰ ਉਜਾੜ ਕੇ ਤੁਸੀਂ ਕਹਿ ਰਹੇ ਕਿ ਅਸੀਂ ਲੋਕਾਂ ਨੂੰ ਵਸਦੇ ਕਰਨਾ ਹੈਗਾ।
ਹੂੰ ਹਾਂਜੀ। ਹੂੰ
ਮਤਲਬ ਉਹਦੇ ਨਾਲ ਕਿੰਨਾ ਲੋਕੀ ਕੀਰਨੇ ਪਾ ਰਿਹਾ, ਕਿੰਨਾ ਕੁਝ ਹੋ ਰਿਹਾ।
ਜੀ ਜੀ।
ਇਸ ਕਰਕੇ ਨਾ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ, ਮੈਂ ਕਿਸੇ ਨੂੰ ਮਾਫ ਨਹੀਂ ਕਰਦਾ, ਸਾਰੀਆਂ ਹੀ ਬੇਈਮਾਨ, ਸਾਰੀਆਂ ਭ੍ਰਿਸ਼ਟ ਹੈਗੀਆਂ।
ਹੂੰ ਹੂੰ
ਤੁਸੀਂ ਇਹਨੂੰ ਲੈ ਜਾਓ, ਜਿਹੜਾ ਹੁਣ ਲਿਆਂਦਾ ਇਹਨੂੰ ਪਰੇ ਕਿ ਦੂਜਾ ਲੈ ਆਓ, ਮੈਨੂੰ ਰਿਜ਼ਲਟ ਸੇਮ ਹੋਣਾ ਵਾ, ਹਨਾ।
ਹੂੰ ਬਿਲਕੁਲ ਜੀ, ਬਿਲਕੁਲ। ਹੂੰ ਉਹ ਕਹਿੰਦੇ ਜੀ ਉਹ ਸਿਰਫ ਝੰਡੇ ਤੇ ਲੋਗੋ ਹੀ ਬਦਲਦੇ ਨੇ, ਬਾਕੀ ਪਿੱਛੇ ਵਾਲੇ ਕੰਮ ਉਹੀ ਰਹਿੰਦੇ ਨੇ।
ਇਹਨਾਂ ਨੂੰ ਗਨਮੈਨ ਚਾਹੀਦੇ ਹੈਗੇ ਆ। ਉਹ ਨਹੀਂ, ਉਹ ਸ਼ਰਾਬ ਨਹੀਂ ਬਦਲੀ ਕਦੇ ਵੀ, ਸ਼ਰਾਬ ਦਾ ਬਾਹਰਲਾ ਲੇਬਲ ਬਦਲਦਾ, ਹਨਾ, ਬੋਤਲ ਦਾ ਲੇਬਲ ਬਦਲ ਗਿਆ ਕਿ ਇਹ ਆਹ ਵਾ ਤੇ ਵਿੱਚ ਉਹੀ ਆ, ਮਟੀਰੀਅਲ ਉਹੀ ਆ, ਲੇਕਿਨ ਹੈ ਤਾਂ ਸਾਡੇ ਵਿੱਚੋਂ ਜੁੜ ਕੇ ਜਾਂਦੇ ਆ, ਹਨਾ।
ਹੂੰ ਕਮਾਲ ਆ, ਏਦਾਂ ਹੀ ਆ ਜੀ। ਹੂੰ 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 ਵਿੱਚ ਉਹੀ ਆ। ਜੀ। ਹੂੰ
ਸਾਡਾ ਲੋਕਾਂ ਦੇ ਵਿੱਚ ਮੈਂ ਦੇਖਿਆ ਬੜੀ ਹੈਰਾਨੀ ਹੁੰਦੀ ਹੈ ਕਿ ਹਜੇ ਲੋਕ ਜਾਗਰਤ ਹੀ ਨਹੀਂ ਹੋ ਸਕੇ ਵੀ ਅਸੀਂ ਕਿਸ ਸਿਧਾਂਤ ਮਗਰ ਜਾਣਾ, ਸਾਡੇ ਲਈ ਦੇਸ਼ ਦੇ ਪ੍ਰਤੀ ਕੀ ਹੈਗਾ, ਸਾਡੇ ਸਟੇਟ ਦੇ ਪ੍ਰਤੀ ਸਾਡੇ ਮਨ ਦੇ ਵਿੱਚ ਕੀ ਹੈਗਾ।
ਜੀ। ਹੂੰ ਜੀ। ਹੂੰ ਹੂੰ
ਹੈ ਹੀ ਨਹੀਂ ਕੋਈ ਸੁਪਨੇ ਹੈ ਨਹੀਂ ਲੋਕਾਂ ਦੇ ਭੀੜ ਕੋਈ ਸੁਪਨਾ ਹੈ ਨਹੀਂ।
ਹੂੰ ਹੂੰ
40% ਲੋਕ ਤਾਂ ਵੋਟ ਪਾਉਣ ਨਹੀਂ ਜਾਂਦੇ, ਇਹਨੂੰ ਦਫਾ ਕਰੋ ਪਾਪੀ ਆ ਸਾਰੇ।
ਬਿਲਕੁਲ। ਹੂੰ ਜਿਹੜੇ ਅੱਧੇ ਕੁ ਹੁੰਦੇ ਉਹ ਵੀ ਨੋਟਾਂ ਨੂੰ ਪਾਉਂਦੇ ਨਾਲ।
ਜਿਹੜੇ ਪਾਉਂਦੇ ਨਹੀਂਗੇ ਜੀ, ਉਹ ਪਵਾਏ ਜਾਂਦੇ ਆ, ਉਹ ਤੇ ਮੁੱਲ ਲੈ ਜਾਂਦੇ ਆ।
ਹੂੰ ਹੂੰ ਜ਼ਬਰਦਸਤੀ।
ਉਹ ਕਿਹੜਾ ਜ਼ਿਆਦਾ ਮੁੱਲ ਲੈ ਗਿਆ, ਜਿਹੜਾ ਜ਼ਿਆਦਾ ਸ਼ਰਾਬ ਪਿਲਾ ਗਿਆ, ਕਿਹੜਾ ਜ਼ਿਆਦਾ ਹੋਰ ਕਰ ਗਿਆ, ਉਹ ਲੈ ਗਿਆ।
ਹੂੰ ਹੂੰ ਜੀ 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 ਜੀ।
ਡੈਮੋਕ੍ਰੇਸੀ ਤੇ 100% ਖਤਮ ਹੈਗੀ ਆ, ਹਨਾ।
ਬਿਲਕੁਲ ਜੀ। ਹੂੰ
ਜੇਕਰ ਰਾਹੁਲ ਗਾਂਧੀ ਵਰਗਾ ਉਹ ਅਮਰੀਕਾ 'ਚ ਕਹਿ ਦਿੰਦਾ ਨਾ ਵੀ ਜਿਹੜਾ ਸਾਡਾ ਚੋਣ ਕਮਿਸ਼ਨ ਸਮਝੌਤਾਵਾਦੀ ਹੋ ਗਿਆ, ਤੇ ਇੱਥੇ ਰੌਲਾ ਪੈ ਜਾਂਦਾ।
ਜੀ। ਹੂੰ ਹੂੰ
ਉਹਨੇ ਤੇ ਗੱਲ ਕੀਤੀ ਡੈਮੋਕ੍ਰੇਸੀ ਉੱਤੇ ਵੀ ਕਿਸੇ ਵੀ ਦੇਸ਼ ਦਾ ਲੋਕਤੰਤਰ ਤਾਂ ਵੱਜਦਾ ਜੇ ਚੋਣ ਕਮਿਸ਼ਨ ਨੂੰ ਸੁਹਿਰਦ ਹੋਵੇ ਤੇ ਵਫਾਦਾਰ ਹੋਵੇ ਤੇ ਸਹੀ ਇਮਾਨਦਾਰ ਹੋਵੇ, ਨਿਆਂਇਕ ਹੋਵੇ।
ਹੂੰ ਹੂੰ ਜੀ।
ਤੇ ਜਦੋਂ ਉਹ ਹੀ ਰਲ ਜਾਵੇ ਤੇ ਫੇਰ ਕਹਿੰਦਾ ਨਿਆਂ ਲੋਕਤੰਤਰ ਖਤਮ ਹੁੰਦਾ।
ਹੂੰ ਹੂੰ
ਅੱਜ ਉਹ ਸਿਸਟਮ ਦੇਖਣੇ ਅਸੀਂ।
ਹੂੰ ਬਿਲਕੁਲ ਸਹੀ ਜੀ। ਸੋ ਖਹਿੜਾ ਸਾਹਿਬ, ਮਸਲੇ ਤਾਂ ਹੋਰ ਵੀ ਬਹੁਤ ਨੇ, ਪਰ ਆਪਾਂ ਨੂੰ ਸਮਾਂ ਹੋਰ ਇਜਾਜ਼ਤ ਨਹੀਂ ਦਿੰਦਾ ਕਿ ਆਪਾਂ ਪ੍ਰੋਗਰਾਮ ਨੂੰ ਹੋਰ ਅੱਗੇ ਵਧਾ ਸਕੀਏ। ਤੁਸੀਂ ਸਟੂਡੀਓ ਦੇ ਵਿੱਚ ਆਏ, ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਬੁੱਧਵਾਰ ਨੂੰ ਹੋਰ ਨਵੇਂ ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।